ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਜੀ ਅਸੀਂ ਚੱਲੇ ਹਾਂ ਸਾਹਵਾ ਸਾਹਿਬ ( ਰਾਜਸਥਾਨ ) ਵਿੱਚ। ਸਤਿਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ 'ਤੇ ਉੱਥੇ ਮੇਲਾ ਲੱਗਦਾ ਜੀ, ਬਹੁਤ ਮੇਲਾ ਭਰਦਾ ਜੀ ਉੱਥੇ। ਅਸੀਂ ਚੱਲੇ ਹਾਂ ਸਾਰਾ ਪਰਿਵਾਰ। ਤੁਸੀਂ ਆਪਣਾ ਚੈਨਲ Subscribe ਕਰ ਲਿਓ। ਮੈਂ, ਮੇਰੀ ਬੇਟੀ ਵੱਡੀ, ਬੇਟਾ ਚਾਹਤ, ਪੂਰੇ ਖੁਸ਼ ਨੇ, ਪੂਰੇ ਐਕਸਾਈਟਮੈਂਟ ਹੈ ਜੀ। ਚੱਲੇ ਹਾਂ ਗੁਰੂ ਘਰ ਅਸੀਂ, ਪੂਰਾ ਖੁਸ਼ ਦੇਖੋ, ਹਾਂ ਪੂਰੇ ਆਨੰਦ ਲੈ ਰਿਹਾ ਹੈ। ਸਾਰੇ ਚੱਲਦੇ ਜਾਵਾਂਗੇ ਜਿਵੇਂ ਜਿਵੇਂ ਜਾਵਾਂਗੇ। ਬਾਕੀ ਤੁਸੀਂ ਸਾਰੇ ਚੈਨਲ Subscribe ਕਰਿਓ, ਬਲੌਗ ਨੂੰ ਦੇਖੋ, ਸਾਰਾ ਕੁਝ ਦੱਸਾਂਗੇ ਜਿਵੇਂ ਜਿਵੇਂ ਰਸਤੇ ਵਿੱਚ ਜਾਵਾਂਗੇ। ਮੇਰੀ ਛੋਟੀ ਬੇਟੀ ਹੈ, ਪੂਰੀ ਖੁਸ਼ ਹੈ। ਮੇਰੀ ਵੱਡੀ ਬੇਟੀ ਜਿਹੜੀ ਹੈ ਪੂਰੀ ਖੁਸ਼ ਹੈ ਵੀ ਆਪਣੇ ਪਾਪਾ ਨਾਲ ਜਾਣਾ ਪਹਿਲੀ ਵਾਰ। ਸਾਰਾ ਮੇਰੀ ਵਾਈਫ ਨੇ, ਇਹ ਵੀ ਪੂਰੇ ਖੁਸ਼ ਨੇ। ਰਸਤੇ ਵਿੱਚ ਲੰਗਰ ਵੀ ਲੱਗੇ ਹੋਣੇ ਨੇ ਜੀ, ਸਭ ਤੁਹਾਨੂੰ ਦਿਖਾਵਾਂਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਹੈ। ਜਾਂਦੇ ਜਾਂਦੇ ਸਾਰੇ ਦਰਸ਼ਨ ਕਰਾਵਾਂਗੇ ਤੁਹਾਨੂੰ, ਪੂਰੇ ਆਨੰਦ। ਹਾਂਜੀ, ਬਸ ਚੱਲਦੇ ਹਾਂ ਜੀ। ਅਸੀਂ ਆ ਗਏ ਹਾਂ ਬਾਹਰ ਆਪਣੀ ਬਾਈਕ ਕੋਲ। ਮੇਰੀ ਛੋਟੀ ਬੇਟੀ ਬੈਠੀ ਹੈ, ਇਹ ਵੀ ਬੜੀ ਖੁਸ਼ ਹੈ ਪੂਰੀ। ਮੇਰੀ ਵਾਈਫ ਆ ਗਈ ਹੈ। ਇਸ ਬਾਈਕ 'ਤੇ ਅਸੀਂ ਗੁਰੂ ਘਰ ਜਾਣਾ। ਬੇਟੀ ਆ ਗਈ ਵੱਡੀ। ਹੁਣ ਅਸੀਂ ਆ ਗਏ ਜੀ ਆਪਣੇ ਰਸਤੇ ਵਿੱਚ ਪਹਿਲਾ ਲੰਗਰ ਸੀ ਉੱਥੇ, ਆਪਣੇ ਪਿੰਡ ਵੱਲੋਂ, ਜੀਵਨ ਨਗਰ ਵੱਲੋਂ ਹੀ ਲੱਗਾ ਹੋਇਆ ਜੀ। ਜਲੇਬ ਲੱਗੇ ਨੇ ਦੇਸੀ ਘਿਓ ਦੇ ਜੀ, ਬ੍ਰੈਡ ਪਕੌੜੇ ਨੇ, ਮਿਕਸ ਪਕੌੜੇ ਨੇ ਜੀ, ਚਾਹ ਦਾ ਲੰਗਰ ਨਾਲ ਹੈ। ਬਹੁਤ ਹੀ ਵਧੀਆ। ਅਸੀਂ ਇੱਥੇ ਰੁਕੇ, ਸਾਧ ਸੰਗਤ ਪੂਰੀ ਜਾ ਰਹੀ ਹੈ, ਛਕ ਰਹੀ ਹੈ। ਪੂਰੇ ਬਹੁਤ ਸਵਾਦ ਸੀਗੇ ਪਕੌੜੇ ਜੀ। ਆਪਣੇ ਪਿੰਡ ਦੇ ਸਾਧ ਸੰਗਤ ਸਾਰੀ ਪੂਰੀ ਸੇਵਾ ਲੁੱਟ ਰਹੀ ਹੈ ਜੀ। ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਜੀ ਇੱਥੇ ਲੰਗਰ ਦਾ। ਸਾਧ ਸੰਗਤ ਦੂਰੋਂ ਦੂਰੋਂ ਆਉਂਦੀ ਹੈ, ਸਭ ਛਕਦੀ ਇੱਥੇ ਬੈਠ ਕੇ। ਆਹ ਸਾਡੇ ਡਿਊਟ ਜੋੜੀ ਸਿੰਗਰ ਨੇ ਇਬਾਦਤ ਕੌਰ, ਇਹਨਾਂ ਦਾ ਬੇਟਾ ਸ਼ਬਦ ਆ, ਮੇਰੀ ਵਾਈਫ ਨਾਲ ਬੇਟਾ ਬੇਟੀ ਸਾਰਿਆਂ ਨੇ ਲੰਗਰ ਛਕਿਆ ਹੈ। ਹੁਣ ਬਸ ਚੱਲੇ, ਬਾਹਰ ਨੂੰ ਨਿਕਲਣ ਲੱਗੇ ਨੇ।
ਆਹ ਚੱਲ ਰਿਹਾ ਜੀ ਲੰਗਰ, ਛਕਾ ਰਹੀ ਸਾਧ ਸੰਗਤ, ਵਧੀਆ ਬਹੁਤ ਸੇਵਾ ਕਰ ਰਹੇ ਨੇ। ਸਾਡੇ ਪਿੰਡ ਦੇ ਨੇ ਸਾਰੇ ਮੁੰਡੇ, ਬਹੁਤ ਬਹੁਤ ਸੇਵਾ ਕਰ ਰਹੇ ਨੇ ਜੀ ਇਹ। ਵਾਹਿਗੁਰੂ ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਜੀ। ਸਾਰੀ ਸਾਧ ਸੰਗਤ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂਜੀ, ਅੱਗੇ ਜਾਂਦੇ ਹਾਂ ਜੀ, ਚੱਲਦਿਆਂ ਚੱਲਦਿਆਂ ਹੀ ਆਹ ਸਾਡੇ ਪਿੰਡ ਦੇ ਬੰਦੇ ਨੇ ਮੋਹਤਬਾਰ ਜਿਹੜੇ ਨੇ, ਜਿਨ੍ਹਾਂ ਨੇ ਅੱਗੇ ਹੋ ਕੇ ਉਪਰਾਲੇ ਕੀਤੇ ਨੇ, ਸਭ ਸਾਧ ਸੰਗਤ ਦੀ ਸੇਵਾ ਲੈ ਰਹੇ ਨੇ ਜੀ। ਆਹ ਸਾਧ ਸੰਗਤ ਖਲੋਤੀ ਰੋਡ 'ਤੇ, ਅਸੀਂ ਬਾਹਰ ਨੂੰ ਆਏ ਹਾਂ ਛਕ ਕੇ ਸਾਰਾ ਲੰਗਰ। ਸਾਧ ਸੰਗਤ ਪੂਰੀ ਖਲੋਤੀ ਹੋਈ ਜੀ, ਪੂਰਾ ਦੇਖੋ ਮੋਟਰਸਾਈਕਲ, ਗੱਡੀਆਂ ਉਹ ਜਾ ਰਹੇ ਨੇ। ਆਹ ਮੇਰੀ ਬੇਟੀ ਹੈ, ਇਹ ਵੀ ਪੂਰੀ ਨੱਚ ਰਹੀ ਹੈ। ਅਸੀਂ ਹੁਣ ਚੱਲਣਾ ਇੱਥੋਂ ਲੰਗਰ ਛਕ ਕੇ ਆ ਜਾ ਰਹੇ। ਇਹ ਸਾਡੇ ਪਿੰਡ ਨੇ ਬੜਾ ਵਧੀਆ ਉਪਰਾਲਾ ਕੀਤਾ ਜੀ, ਸ੍ਰੀ ਜੀਵਨ ਨਗਰ ਨੇ, ਸਾਧ ਸੰਗਤ ਨੇ ਬਹੁਤ ਹੀ ਵਧੀਆ। ਸਤਿਗੁਰੂ ਉਦੇ ਸਿੰਘ ਜੀ ਦਾ ਵੀ ਇਹਦੇ ਵਿੱਚ ਪੂਰਾ ਯੋਗਦਾਨ ਹੈ ਜੀ, ਉਹਨਾਂ ਨੇ ਪੂਰੀ ਸਹਾਇਤਾ ਕੀਤੀ ਜੀ ਲੰਗਰ ਦੇ ਵਿੱਚ। ਸੱਚੇ ਪਾਤਸ਼ਾਹ ਕਿਰਪਾ ਰੱਖਣ। ਆਹ ਦੇਖੋ ਜੀ, ਟਰਾਲੀਆਂ 'ਤੇ ਜਾ ਰਹੀ ਸਾਧ ਸੰਗਤ। ਇੱਥੇ ਹੁਣ ਅਸੀਂ ਚੱਲੇ ਸੀਗੇ ਬੇਟਾ ਬੇਟੀ ਅਸੀਂ, ਮੈਂ ਕਿਹਾ ਪੂਰਾ ਦੇਖੋ ਪੂਰੇ ਖੁਸ਼ ਨੇ, ਜਾਣਾ ਗੁਰੂ ਘਰ। ਸਾਧ ਸੰਗਤ ਪੂਰੀ ਆਨੰਦ ਮੰਗਲ ਹੈ, ਸਾਰੀ ਦੀ ਸਾਰੀ ਸਾਧ ਸੰਗਤ ਪੂਰੀ ਖੁਸ਼ ਹੈ ਜੀ। ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ ਇਹਨਾਂ ਨੂੰ। ਇਹ ਸਾਡੇ ਪਿੰਡ ਦਾ ਜਿਹੜੀ ਟਰਾਲੀ ਸੀ, ਉਹਦੇ 'ਤੇ ਬੋਰਡ ਲੱਗਾ ਹੋਇਆ ਸਾਰਾ। ਸਤਿਗੁਰੂ ਉਦੇ ਸਿੰਘ ਜੀ ਨੇ ਪੂਰਾ ਉਪਰਾਲਾ ਕੀਤਾ ਹੈ, ਸਾਧ ਸੰਗਤ ਨੂੰ ਦਿੱਤਾ ਹੈ ਸਹਾਇਤਾ, ਪੂਰਾ ਸਾਧ ਸੰਗਤ ਦਾ ਹੌਸਲਾ ਵਧਾਈ ਕੀਤੀ ਜੀ ਇਹਨਾਂ ਨੇ। ਸੱਚੇ ਪਾਤਸ਼ਾਹ ਮਿਹਰ ਰੱਖਣ। ਜਾ ਰਹੇ ਹਾਂ ਬਸ ਅਸੀਂ ਵੀ ਹੁਣ ਬਸ ਤਿਆਰੀ 'ਚ ਹੀ ਆ ਗਏ ਹੁਣ ਅਸੀਂ ਆਪਣੀ ਬਾਈਕ ਦੇ ਕੋਲ। ਇੱਥੋਂ ਚੱਲਣਾ ਹੁਣ ਅਸੀਂ ਅੱਗੇ ਨੂੰ। ਜਿਵੇਂ ਜਿਵੇਂ ਅੱਗੇ ਜਾਵਾਂਗੇ ਤੁਸੀਂ ਵਲੋਗ ਨਾਲ ਜੁੜੇ ਰਹਿਣਾ, ਤੁਹਾਨੂੰ ਸਾਰਾ ਦੱਸਦੇ ਰਵਾਂਗੇ। ਬਸ ਪੂਰੀ ਤਿਆਰੀ 'ਚ ਹੀ ਹੈ ਜੀ ਹੁਣ ਅਸੀਂ। ਹਾਂ, ਚੱਲ ਪਏ ਜੀ ਅਸੀਂ ਹੁਣ ਅੱਗੇ ਰਸਤੇ ਵਿੱਚ। ਅੱਗੇ ਜਾ ਰਹੀ ਹੈ ਸਾਧ ਸੰਗਤ, ਐਨ ਵਧੀਆ ਪੂਰੇ ਝੰਡੇ ਲਾ ਰੱਖੇ ਨੇ ਮੋਟਰਸਾਈਕਲਾਂ ਦੇ ਅੱਗੇ, ਵੱਡੇ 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 ਝੰਡੇ ਨੇ। ਚਾਹਤ ਵੀ ਪੂਰਾ ਖੁਸ਼ ਹੈ, ਅੱਗੇ ਬੈਠਾ ਮੋਟਰਸਾਈਕਲ ਦੇ, ਐ ਵਧੀਆ।
ਪੂਰੇ ਆਨੰਦ ਮੰਗਲ ਨੇ ਜੀ, ਸਭ ਸਾਧ ਸੰਗਤ ਪੂਰੀ ਖੁਸ਼ ਹੈ। ਇਹ ਅਸੀਂ ਜਾ ਰਹੇ ਹਾਂ, ਹਾਂਜੀ, ਆ ਰਹੇ ਨੇ ਸਾਧ ਸੰਗਤ ਪੂਰੀ ਇੱਥੋਂ ਨਿਕਲ ਚੁੱਕੀ ਹੈ। ਅਸੀਂ ਪਹਿਲਾਂ ਲੰਗਰ ਛਕ ਕੇ ਉਸ ਤੋਂ ਬਾਅਦ ਹੁਣ ਅਸੀਂ ਰਸਤੇ ਵਿੱਚ ਹਾਂ ਜੀ। ਰਸਤੇ 'ਚ ਅੱਗੇ ਜਿੱਥੇ ਜਾ ਕੇ ਅੱਗੇ ਫਿਰ ਜਿਵੇਂ ਜਿਵੇਂ ਜਾਂਦੇ ਹਾਂ ਉਵੇਂ ਉਵੇਂ ਤੁਹਾਨੂੰ ਸਾਰੀ ਦੱਸਦੇ ਰਵਾਂਗੇ। ਸਾਧ ਸੰਗਤ ਅੱਗੇ ਵੀ ਜਾ ਰਹੀ ਹੈ, ਪੂਰੇ ਰੋਡ 'ਤੇ ਹੀ ਸਾਧ ਸੰਗਤ ਜਾ ਰਹੀ ਹੈ ਜੀ, ਜਾਏ। ਆਹ ਦੇਖੋ, ਸਾਧ ਸੰਗਤ ਇੱਥੇ ਰੁਕੀ ਹੋਈ ਹੈ। ਮੋਟਰਸਾਈਕਲ 'ਤੇ ਝੰਡੇ ਲਾਏ ਨੇ ਪੀਲੇ, ਸੱਚੇ ਪਾਤਸ਼ਾਹ ਦੀ ਨਿਸ਼ਾਨੀ ਹੈ। ਬਹੁਤ ਵਧੀਆ। ਹਾਂਜੀ, ਹੁਣ ਅਸੀਂ ਪਹੁੰਚ ਗਏ ਸੀ ਸਾਹਵਾ ਸਾਹਿਬ। ਉੱਥੇ ਰਸਤੇ ਵਿੱਚ ਬਾਈ ਜੀ ਦਾ ਇੰਤਜ਼ਾਰ ਕਰਦੇ ਸੀ। ਉੱਥੇ ਮੈਂ ਖਲੋਤਾ, ਮੈਨੇ ਸਾਧ ਸੰਗਤ ਵੇਖੋ ਜਾ ਰਹੀ ਹੈ। ਉਹ ਆਪਣੇ ਬਹੁਤ ਵਧੀਆ, ਦੇਖੋ ਟਰੈਕਟਰ 'ਤੇ ਜਾ ਰਹੀ ਸਾਧ ਸੰਗਤ, ਬਹੁਤ ਟਰਾਲੀਆਂ ਆਈਆਂ, ਗੱਡੀਆਂ 'ਤੇ ਜਾ ਰਹੀ ਹੈ। ਬਹੁਤ ਭਰਿਆ ਮੇਲਾ ਇੱਥੇ। ਸਾਧ ਸੰਗਤ ਵੇਖੋ ਟਰਾਲੀਆਂ 'ਤੇ, ਮੋਟਰਸਾਈਕਲਾਂ 'ਤੇ ਪੂਰੇ ਝੰਡੇ ਲਾਏ ਨੇ ਟਰੈਕਟਰਾਂ 'ਤੇ, ਪੂਰਾ ਸ਼ਿੰਗਾਰ ਕੇ ਲਿਆਂਦਾ ਹੋਇਆ ਟਰੈਕਟਰਾਂ ਨੂੰ। ਬਹੁਤ ਹੀ ਸਾਧ ਸੰਗਤ ਦਾ ਬਹੁਤ ਬਹੁਤ ਇਕੱਠ ਹੋਇਆ ਇੱਥੇ ਜੀ। ਦੇਖੋ, ਆਹ ਦੇਖੋ, ਆ ਜਾ ਰਹੇ ਟਰਾਲੀਆਂ। ਲਓ ਜੀ, ਅਸੀਂ ਹੁਣ ਪਹੁੰਚ ਗਏ ਹਾਂ। ਬਾਈਕ ਰੋਕ ਕੇ ਅਸੀਂ ਚੱਲੇ ਹਾਂ ਗੁਰੂ ਘਰ ਨੂੰ ਸਾਰੇ ਜਾਣੇ। ਡਿਊਟ ਸਿੰਗਰ ਜੋੜੀ ਵੀ ਸਾਡੇ ਨਾਲ ਹੈ ਜੀ, ਸੁਰਮੁਖ ਸਾਹਿਬ, ਇਬਾਦਤ ਕੌਰ, ਵੱਡੇ ਭਰਾ ਮੇਰੇ, ਭਰਜਾਈ ਦੋਵੇਂ ਨਾਲ ਹੀ ਨੇ। ਇਕੱਠੇ ਹੀ ਅਸੀਂ ਪਹੁੰਚੇ ਹਾਂ। ਜਾਈ ਜਾ ਰਹੇ ਹਾਂ ਗੁਰੂ ਘਰ ਨੂੰ। ਬਾਈ ਸਾਡਾ ਪੂਰਾ ਖੁਸ਼ ਹੈ ਸਾਡੇ ਨਾਲ। ਹਾਂਜੀ, ਰਬਦਿਲ ਵੀ ਜਾ ਰਹੀ ਹੈ। ਆਹ ਦੇਖੋ, ਪੂਰੀ ਖੁਸ਼ ਹੈ ਰਬਦਿਲ ਵੀ। ਬਾਈ ਆ ਗਿਆ ਫਿਰ, ਪਹਿਲਾਂ ਅੱਗੇ ਨਿਕਲ ਗਏ, ਫਿਰ ਵਾਪਸ ਆਏ ਥੋੜ੍ਹਾ ਜਿਹਾ, ਫਿਰ ਨਾਲ ਹੁਣ ਜਾ ਰਹੇ ਨੇ। ਇੱਥੇ ਅਸੀਂ ਇੱਕ ਘਰ ਕੋਲੇ ਰੁਕੇ ਸੀ, ਉੱਥੇ ਜਲ ਦਾ ਲੰਗਰ ਲਾਇਆ ਹੋਇਆ ਜੀ ਸਾਧ ਸੰਗਤ ਨੇ। ਆਹ ਦੇਖੋ, ਜਲ ਛਕ ਰਹੀ ਸਾਧ ਸੰਗਤ ਆ ਕੇ, ਚੱਲ ਕੇ ਆ ਕੇ ਜਲ ਛਕ ਰਹੀ ਹੈ। ਬਹੁਤ ਵਧੀਆ ਕੀਤਾ ਬਾਈ ਨੇ ਜਲ ਦਾ ਲੰਗਰ ਲਾਇਆ। ਸਾਧ ਸੰਗਤ ਚੱਲ ਕੇ ਆਉਂਦੀ ਸਫ਼ਰ 'ਚੋਂ ਤੇ ਲੱਗੀ ਹੁੰਦੀ ਹੈ। ਆਹ ਦੇਖੋ, ਚਾਹਤ ਵੀ ਪੂਰਾ ਖੁਸ਼ ਹੈ ਪਹੁੰਚਣ 'ਤੇ ਗੁਰੂ ਘਰ। ਜਲ ਛਕ ਰਹੇ ਨੇ ਜੀ। ਦੇਖੋ, ਅੱਜ ਸਾਧ ਸੰਗਤ ਪੂਰਾ ਪੂਰਾ ਭਰਿਆ ਜੀ। ਦੇਖੋ, ਸਾਧ ਸੰਗਤ ਅੱਜ ਜਾ ਰਹੀ ਹੈ ਗੁਰੂ ਘਰ ਨੂੰ ਸਾਰੀ।
ਪੂਰੇ। ਹਾਂਜੀ, ਜਲ ਛਕੀ ਜਾਂਦੇ ਆ। ਵੇਖੋ, ਆਪਾਂ ਵੀ ਛਕਣਾ ਜਲ, ਹੁਣ ਛਕਣ ਲੱਗੇ ਹਾਂ ਜਲ ਆਪਾਂ ਵੀ। ਇੱਧਰ ਨੂੰ ਮੈਂ ਆਇਆ ਜਲ ਵਾਲੀ ਸਾਈਡ ਨੂੰ, ਸੰਗਤ ਛਕਣ ਡਈ, ਆਪਾਂ ਵੀ ਜਲ ਛਕਣਾ ਹੈ। ਪੂਰਾ ਬਹੁਤ ਵਧੀਆ ਸੇਵਾ ਜਲ ਦੀ ਲਾਈ ਹੈ ਬਾਈ ਨੇ। ਇਹ ਉੱਥੋਂ ਦੇ ਹੀ ਨੇ, ਰਾਜਸਥਾਨ ਦੇ ਹੀ ਨੇ ਬਾਈ, ਜਿਨ੍ਹਾਂ ਨੇ ਜਲ ਦੀ ਸੇਵਾ ਲਾਈ ਹੋਈ ਹੈ। ਨਹਿਰ ਦਾ ਜਲ ਛਕਾਉਂਦੇ ਨੇ ਬਹੁਤ ਵਧੀਆ। ਉਵੇਂ ਤਾਂ ਉੱਥੇ ਵਧੀਆ ਨਹੀਂ ਪਾਣੀ ਬੋਰਾਂ ਦੇ, ਨਹਿਰ ਦਾ ਪਾਣੀ ਲਿਆ ਕੇ ਸਪੈਸ਼ਲ ਛਕਾ ਰਹੇ ਨੇ ਬਾਈ। ਲਓ ਜੀ, ਹੁਣ ਅਸੀਂ ਪਹੁੰਚ ਗਏ ਵੱਡੇ ਗੁਰੂ ਘਰ। ਇੱਥੇ ਬਹੁਤ ਵਧੀਆ ਲੜੀਆਂ ਲਾਈਆਂ ਹੋਈਆਂ ਨੇ, ਗੁਰੂ ਘਰ ਸ਼ਿੰਗਾਰਿਆ ਬਹੁਤ ਸੋਹਣਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਗੁਰੂ ਘਰ। ਹੁਣ ਅਸੀਂ ਲੱਗੇ ਹਾਂ ਲਾਈਨ ਵਿੱਚ ਮੱਥਾ ਟੇਕਣ ਵਾਸਤੇ। ਗੁਰੂ ਘਰ ਦੇ ਦਰਸ਼ਨ, ਜਿਵੇਂ ਜਿਵੇਂ ਅੱਗੇ ਜਾਵਾਂਗੇ ਤੁਹਾਨੂੰ ਦਰਸ਼ਨ ਕਰਾਈ ਜਾਵਾਂਗੇ ਜੀ। ਜੁੜੇ ਰਹੋ ਬਲੌਗ ਦੇ ਨਾਲ। ਦੇਖੋ ਸਾਧ ਸੰਗਤ ਕਿੰਨੀ ਹੈ, ਸਾਧ ਸੰਗਤ ਸਾਰੀ ਲਾਈਨ ਵਿੱਚ ਖਲੋਤੀ ਹੈ। ਕੁਛ ਉਹ ਉੱਧਰ ਪਰੇ ਦਰਸ਼ਨ ਕਰਕੇ ਚਲੇ ਗਏ ਨੇ, ਜਿਨ੍ਹਾਂ ਨੇ ਦਰਸ਼ਨ ਕਰਨੇ ਉਹ ਲਾਈਨ ਵਿੱਚ ਇੱਥੇ ਲੱਗੇ ਹੋਏ ਨੇ। ਅਸੀਂ ਕਾਫੀ ਪਿੱਛੇ ਲੱਗੇ ਸੀ, ਹੌਲੀ ਹੌਲੀ ਕਰਕੇ ਅੱਗੇ ਗਏ। ਹਾਂਜੀ, ਹੁਣ ਅਸੀਂ ਪਹੁੰਚ ਗਏ ਗੁਰੂ ਘਰ ਮੱਥਾ ਟੇਕਣ। ਅਸੀਂ ਮੱਥਾ ਟੇਕ ਕੇ ਇੱਥੋਂ ਫਿਰ ਅਸੀਂ ਵਾਪਸ ਆਉਣਾ ਹੈ, ਉਹ ਵੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਬਾਹਰ ਆਉਂਦਿਆਂ ਨੂੰ। ਹਾਂਜੀ, ਬਸ ਜਾ ਰਹੇ। ਸਾਧ ਸੰਗਤ ਪੂਰੀ ਐਂ ਖਲੋਤੀ ਹੋਈ ਹੈ ਜੀ ਆਰਾਮ ਨਾਲ, ਕੋਈ ਰੌਲਾ ਨਹੀਂ ਪਾ ਰਹੇ। ਸਾਧ ਸੰਗਤ ਸਤਿਗੁਰਾਂ ਦਾ ਨਾਂ ਲੈ ਰਹੇ ਨੇ, ਸਤਿਗੁਰ ਦਾ ਨਾਂ ਲੈ ਰਹੇ ਨੇ ਸੱਚੇ ਪਾਤਸ਼ਾਹ ਦਾ। ਹਾਂਜੀ, ਹੁਣ ਅਸੀਂ ਆ ਗਏ ਹਾਂ ਇੱਧਰ ਬਾਜ਼ਾਰ ਵਿੱਚ, ਜਿੱਥੇ ਬੱਚੇ ਮਸਤੀ ਮਾਰ ਰਹੇ ਨੇ। ਬੱਚੇ ਪੂਰਾ ਚੜ੍ਹ ਕੇ ਉੱਤੇ ਉਹ ਪੂਰਾ ਥੱਲੇ ਆਉਂਦੇ ਨੇ, ਤਾਂ ਜਾਂਦੇ ਨੇ, ਹਵਾ ਭਰੀ ਹੋਈ ਉਹਦੇ ਵਿੱਚ, ਪੂਰੀ ਮਸਤੀ, ਖੁਸ਼ ਨੇ ਬੱਚੇ ਕਿੰਨੇ। ਰਬਦਿਲ, ਚਾਹਤ, ਰਬਾਬ ਕੌਰ, ਸਾਰੇ ਸਾਧ ਸੰਗਤ ਇੱਧਰ ਪੂਰੇ ਆਨੰਦ ਲੈ ਰਹੀ ਹੈ। ਕਾਫੀ ਸਾਧ ਸੰਗਤ ਸਾਰੀ ਦੀ ਸਾਰੀ ਇੱਧਰ ਮੇਲਾ ਇੰਜੋਏ ਕਰ ਰਹੀ ਹੈ ਜੀ ਪੂਰਾ। ਅਸੀਂ ਵੀ ਉੱਥੇ ਕਰ ਰਹੇ ਹਾਂ ਇੰਜੋਏ। ਦੁਕਾਨਾਂ ਲੱਗੀਆਂ ਨੇ, ਗੁਬਾਰੇ ਸਭ ਆ ਖਲੋਤੇ ਨੇ ਜੀ। ਸਾਧ ਸੰਗਤ ਪੂਰੀ ਆਨੰਦ ਮੰਗਲ ਲੈ ਰਹੀ ਹੈ। ਬੱਚੇ ਵੀ ਸਾਡੇ ਇੱਥੇ ਝੂਲੇ 'ਤੇ ਪੂਰਾ ਉੱਥੇ ਜਾ ਰਹੇ ਨੇ, ਉੱਪਰ ਆ ਰਹੇ, ਥੱਲੇ ਜਾ ਰਹੇ ਆ। ਇਹਨਾਂ ਨੇ ਚਾਹਤ, ਰਬਦਿਲ, ਰਬਾਬ ਕੌਰ, ਤਿੰਨੇ ਜਾਣੇ ਪੂਰੇ ਝੂਟੇ ਲੈ ਰਹੇ ਨੇ, ਉੱਤੇ ਜਾ ਰਹੇ ਨੇ ਝੂਲੇ 'ਤੇ, ਥੱਲੇ ਆ ਰਹੇ ਨੇ।
ਬੱਚਿਆਂ ਨੂੰ ਇਹ ਮੇਲੇ ਦੇ ਵਿੱਚ ਇੱਦਾਂ ਹੀ ਹੁੰਦਾ ਜੀ, ਬੱਚੇ ਬਹੁਤ ਖੁਸ਼ ਹੁੰਦੇ ਇਹਨਾਂ ਚੀਜ਼ਾਂ ਨੂੰ ਵੇਖ ਕੇ, ਜਾ ਕੇ ਝੂਲਾ ਲੈ ਕੇ। ਜਿੱਦ ਵੀ ਕਰਦੇ ਬੱਚੇ ਵੀ ਅਸੀਂ ਇਹ ਕਰਨਾ, ਆਹ ਕਰਨਾ ਹੈ, ਕਰਨਾ ਜੀ ਉਹਨਾਂ ਨੂੰ। ਹਾਂਜੀ, ਆਹ ਦੇਖੋ ਸ਼ਬਦ ਕੌਰ ਆਪਣੀ ਚਾਚੀ ਜੀ ਕੋਲ ਪੂਰਾ ਖੁਸ਼ ਹੈ। ਹਾਂਜੀ, ਸ਼ਬਦ ਸਿੰਘ ਹੈ ਜਿਹੜਾ, ਇਹ ਆਪਣੀ ਚਾਚੀ ਕੋਲ ਪੂਰਾ ਖੁਸ਼ ਹੈ। ਦਾਦੀ ਜੀ ਖਲੋਤੇ ਨੇ, ਇਹ ਭਾਬੀ ਜੀ ਖਲੋਤੇ ਨੇ। ਬੱਚੇ ਪੂਰਾ ਆਨੰਦ ਲੈ ਰਹੇ ਨੇ ਉੱਥੇ ਜੀ ਝੂਲੇ 'ਤੇ। ਆਹ ਦੇਖੋ ਚਾਹਤ ਕੀ ਕਰ ਰਿਹਾ, ਲਮਕ ਰਿਹਾ ਤੇ ਕਦੇ ਉੱਪਰ ਜਾ ਰਿਹਾ ਹੈ। ਆ ਗਿਆ। ਹਾਂਜੀ, ਹੁਣ ਅਸੀਂ ਆ ਗਏ ਹਾਂ ਅੱਗੇ। ਸਾਧ ਸੰਗਤ ਪੂਰੀ ਜੁੜੀ ਹੋਈ ਹੈ ਜੀ, ਪੂਰਾ ਭਰਿਆ ਮੇਲਾ। ਸਰੋਵਰ ਸਾਹਿਬ ਦੇ ਕੋਲ ਅਸੀਂ ਜਾਣਾ ਹੁਣ। ਇੱਥੇ ਚੱਲਦੇ ਚੱਲਦੇ ਅਸੀਂ ਸਰੋਵਰ ਸਾਹਿਬ ਦੇ ਕੋਲ ਜਾਣਾ ਹੈ। ਸਾਧ ਸੰਗਤ ਪੂਰਾ ਭਰਿਆ ਮੇਲਾ ਦੇਖੋ, ਇੱਧਰ ਦੇਖ ਲਓ, ਆਹ ਪੂਰੀ ਸਾਧ ਸੰਗਤ ਇੰਜੋਏ ਕਰ ਰਹੀ ਹੈ, ਸੱਚੇ ਪਾਤਸ਼ਾਹ ਦੇ ਦਰਸ਼ਨ ਕਰ ਰਹੀ ਹੈ। ਅਸੀਂ ਚੱਲਦੇ ਚੱਲਦੇ ਸਾਰਾ ਤੁਹਾਨੂੰ ਦਿਖਾਈ ਜਾ ਰਹੇ ਹਾਂ ਕਿੱਥੇ ਕਿੱਥੇ ਜਾਂਦੇ ਹਾਂ। ਤੁਸੀਂ ਵੀ ਦੇਖੋ, ਇੰਜੋਏ ਕਰੋ। ਅਸੀਂ ਵੱਡੇ ਗੁਰੂ ਘਰ ਉੱਥੇ ਖਲੋਤੇ ਹਾਂ ਜੀ। ਹੁਣ ਅਸੀਂ ਅੱਗੇ ਆ ਗਏ ਹਾਂ ਥੋੜ੍ਹਾ ਜਿਹਾ ਗੁਰੂ ਘਰ ਤੋਂ ਅਗਾਂਹ ਸਰੋਵਰ ਸਾਹਿਬ ਦੇ ਕੋਲ। ਦੁਕਾਨਾਂ ਲੱਗੀਆਂ ਹੋਈਆਂ ਨੇ ਪੂਰੀਆਂ ਇੱਥੇ। ਹਾਂਜੀ, ਹੁਣ ਅਸੀਂ ਆ ਗਏ ਹਾਂ ਨਾਮਧਾਰੀ ਗੁਰੂ ਘਰ। ਕਰ ਲਓ ਦਰਸ਼ਨ ਸਾਰੇ ਜਾਣੇ। ਉੱਧਰੋਂ ਵੱਡੇ ਗੁਰੂ ਘਰ ਤੋਂ ਅਸੀਂ ਨਾਮਧਾਰੀ ਗੁਰੂ ਘਰ ਆ ਗਏ ਹਾਂ। ਇੱਥੇ ਨਤਮਸਤਕ ਹੋਏ ਹਾਂ। ਇੱਥੇ ਪਹਿਲਾਂ ਉੱਥੇ ਹੋਏ ਸੀ, ਹੁਣ ਇੱਥੇ। ਇੱਥੇ ਵੀ ਪੂਰੀ ਸਾਧ ਸੰਗਤ ਜੁੜੀ ਹੋਈ ਹੈ, ਗੱਡੀਆਂ ਖਲੋਤੀਆਂ ਨੇ, ਸਾਧ ਸੰਗਤ ਪੂਰਾ ਆਨੰਦ ਮੰਗਲ ਲੈ ਰਹੀ ਹੈ ਜੀ ਇੱਥੇ ਵੀ। ਉਹ ਪਰੇ ਲੰਗਰ ਹਾਲ ਹੈ ਜੀ। ਇੱਧਰ ਦੀਵਾਨ ਸਜੇ ਨੇ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ। ਬਸ ਦੀਵਾਨਾਂ ਵਾਲੀ ਸਾਈਡ 'ਤੇ ਵੀ ਜਾ ਕੇ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਲਓ ਜੀ, ਹੁਣ ਆਪਾਂ ਆ ਗਏ ਦੀਵਾਨਾਂ ਵਾਲੀ ਸਾਈਡ 'ਤੇ। ਇੱਥੇ ਕਰੋ ਦਰਸ਼ਨ। ਢਾਡੀ ਸਿੰਘ ਲੱਗੇ ਹੋਏ ਨੇ, ਪੂਰਾ ਗੁਣਗਾਨ ਕਰ ਰਹੇ ਨੇ ਸੱਚੇ ਪਾਤਸ਼ਾਹ ਦਾ। ਸੰਗਤ ਬੈਠੀ ਹੈ, ਪੂਰੀ ਆਨੰਦ ਮੰਗਲ ਲੈ ਰਹੀ ਹੈ। ਸਾਰੇ ਤੁਹਾਨੂੰ ਪੰਡਾਲ ਦੇ ਦਰਸ਼ਨ ਕਰਾਵਾਂਗੇ। ਕਰੋ ਦਰਸ਼ਨ। ਲਓ ਜੀ, ਕਰੋ ਦਰਸ਼ਨ ਪੰਡਾਲ ਦੇ। ਹੁਣ ਇੱਧਰ ਸਾਰੀ ਸਾਧ ਸੰਗਤ ਬੈਠੀ ਹੋਈ ਹੈ। ਆਹ ਦੇਖੋ, ਸਾਧ ਸੰਗਤ ਵੇਖ ਆਨੰਦ ਲੈ ਰਹੀ ਹੈ, ਪੂਰੇ ਆਨੰਦ ਲੈ ਰਹੀ ਹੈ। ਦੇਖੋ ਜੀ, ਹਾਂ, ਸਾਰੀ ਸਾਧ ਸੰਗਤ ਪੰਡਾਲ ਵਿੱਚ ਐਂ ਸ਼ਾਂਤੀ ਨਾਲ ਬੈਠੀ ਹੋਈ ਹੈ, ਗੁਣਗਾਨ ਸੁਣ ਰਹੀ ਹੈ ਸੱਚੇ ਪਾਤਸ਼ਾਹ ਦਾ। ਢਾਡੀ ਸਿੰਘ ਲੱਗੇ ਹੋਏ ਨੇ।
ਪੂਰੀ ਮਸਤ ਹੈ ਸਾਧ ਸੰਗਤ। ਰਾਤ ਦਾ ਮੇਲਾ ਹੁੰਦਾ ਜੀ ਇੱਥੇ, ਰਾਤ ਰਾਤ ਦਾ ਮੇਲਾ ਇੱਕ ਰਾਤ ਦਾ। ਸਵੇਰੇ ਵੱਡੇ ਗੁਰੂ ਘਰ ਸਵੇਰੇ 4 ਵਜੇ ਭੋਗ ਪੈ ਜਾਂਦੇ ਨੇ। ਇੱਥੇ ਨਾਮਧਾਰੀ ਗੁਰੂ ਘਰ ਦੇ ਵਿੱਚ 6:30 7 ਵਜੇ ਭੋਗ ਪੈ ਜਾਂਦੇ ਨੇ ਜੀ। ਸਾਧ ਸੰਗਤ ਫਿਰ ਆਪਣੇ ਘਰਾਂ ਨੂੰ ਰਵਾਨਾ ਹੁੰਦੀ ਹੈ। ਆਹ ਦੇਖੋ, ਮੱਥਾ ਟੇਕ ਕੇ ਵਾਪਸੀ ਸਾਧ ਸੰਗਤ। ਇਹ ਸੱਚੇ ਪਾਤਸ਼ਾਹ ਦਾ ਇਸ਼ਤਿਹਾਰ ਬਣਾ ਕੇ ਲਾਇਆ ਹੋਇਆ ਤਸਵੀਰ, ਸਤਿਗੁਰੂ ਜਗਜੀਤ ਸਿੰਘ ਦੀ, ਸਤਿਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੇਲੇ ਦੀ ਤਸਵੀਰ ਲਾਈ ਹੋਈ ਜੀ ਬਣਾ ਕੇ। ਬਹੁਤ ਵਧੀਆ ਉਪਰਾਲਾ ਜੀ। ਆ ਲਓ ਜੀ, ਅਸੀਂ ਇੱਧਰ ਆ ਗਏ ਲੰਗਰ ਹਾਲ ਵਾਲੀ ਸਾਈਡ ਨੂੰ। ਹੁਣ ਲੰਗਰ ਛਕਣਾ ਇੱਥੇ। ਰਸਤੇ ਵਿੱਚ ਸਾਨੂੰ ਮਿਲ ਗਏ ਬਾਈ ਸਰਮੁਖ ਸਾਹਿਬ ਜੀ, ਉਹਨਾਂ ਦਾ ਬੇਟਾ ਸ਼ਬਦ ਸਿੰਘ, ਮਾਤਾ ਜੀ ਮਿਲ ਗਏ ਨੇ। ਗੱਲਾਂ ਬਾਤਾਂ ਕਰਕੇ ਫਿਰ ਅੱਗੇ ਨੂੰ ਚੱਲੇ ਅਸੀਂ। ਆ ਗਏ ਜੀ ਲੰਗਰ ਹਾਲ ਕੋਲੇ। ਇੱਥੇ ਲੰਗਰ ਛਕਦੀ ਸਾਧ ਸੰਗਤ, ਸਾਰੀ ਸੰਗਤ ਇੱਥੇ ਆ ਕੇ ਲੰਗਰ ਛਕਦੀ ਹੈ ਜੀ। ਬਹੁਤ ਵਧੀਆ ਕੜਾਹ ਪ੍ਰਸ਼ਾਦ ਦਾ ਲੰਗਰ ਚੱਲਦਾ ਜੀ ਇੱਥੇ। ਪ੍ਰਸ਼ਾਦਾ, ਦਾਲ, ਸਾਰਾ ਕੁਛ। ਚਾਟਾ, ਚਾਟਾ ਬਹੁਤ ਮਸ਼ਹੂਰ ਹੈ ਜੀ ਨਾਮਧਾਰੀ ਗੁਰੂ ਘਰ ਦੇ ਵਿੱਚ। ਚਾਟੇ ਦਾ ਲੰਗਰ ਚੱਲਦਾ ਹੀ ਰਿਹਾ ਜੀ, ਸਾਰੀ ਰਾਤ ਹੀ ਚੱਲਦਾ ਰਿਹਾ ਸਵੇਰ ਤੱਕ। ਸਾਧ ਸੰਗਤ ਛਕ ਰਹੀ ਪ੍ਰਸ਼ਾਦਾ, ਆਨੰਦ ਮੰਗਲ ਲੈ ਰਹੀ ਹੈ। ਬਹੁਤ ਵਧੀਆ, ਸੱਚੇ ਪਾਤਸ਼ਾਹ ਦੀ ਕਿਰਪਾ ਜੀ, ਸਭ ਚੱਲ ਰਿਹਾ। ਸੇਵਾ ਵੀ ਕਰ ਰਹੇ ਵੇਖੋ, ਸਭ ਸੇਵਾਦਾਰ ਸੇਵਾ ਨੂੰ ਲੱਗੇ ਹੋਏ ਨੇ। ਲਓ ਜੀ, ਹੁਣ ਅਸੀਂ ਆ ਗਏ ਹਾਂ ਸਵੇਰੇ ਨੂੰ ਬਾਜ਼ਾਰ ਵਿੱਚ। ਇੱਥੇ ਸਾਰੀ ਖਰੀਦਦਾਰੀ ਕਰਦੇ ਨੇ, ਮਨਿਆਰੀ ਦੀ, ਬੱਚਿਆਂ ਦੀ, ਸਭ ਕੁਛ ਇੱਥੇ ਮਿਲਦਾ ਜੀ। ਬਹੁਤ ਵਧੀਆ ਬਾਜ਼ਾਰ ਇੱਥੇ ਲੱਗਿਆ ਹੋਇਆ ਹੈ। ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨੇ। ਇੱਥੋਂ ਇੰਝ ਥੱਲੇ ਨੂੰ ਜਾ ਕੇ ਘੁੰਮ ਕੇ ਤੁਹਾਨੂੰ ਵਿਖਾਵਾਂਗੇ ਸਾਰਾ ਹੀ। ਹਾਂਜੀ, ਵੇਖੋ ਸਾਰੇ ਤੁਸੀਂ ਕਰੋ ਦਰਸ਼ਨ। ਬਾਕੀ ਇਸ ਤੋਂ ਬਾਅਦ ਅਸੀਂ ਜਾਵਾਂਗੇ ਟਿੱਲਾ ਸਾਹਿਬ, ਉਹ ਤੁਹਾਨੂੰ ਅਗਲੇ ਵਲੋਗ ਦੇ ਵਿੱਚ, ਨੈਕਸਟ ਵਲੋਗ 'ਚ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਹਾਂਜੀ, ਸਾਰੇ ਜੁੜੇ ਰਹੋ, Subscribe ਕਰਨਾ ਚੈਨਲ। ਠੀਕ, ਇੱਥੋਂ ਆਪਣੇ ਤੋਂ ਇਸ ਗੁਰੂ ਘਰ ਤੋਂ ਵੱਡੇ ਤੋਂ 5 ਕਿਲੋਮੀਟਰ ਦੂਰ ਟਿੱਲਾ ਸਾਹਿਬ, ਉਹਨਾਂ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ ਅਗਲੇ ਵਲੋਗ ਵਿੱਚ। ਤੁਸੀਂ ਜੁੜੇ ਰਹਿਣਾ, ਚੈਨਲ Subscribe ਕਰਨਾ। ਸਾਰਿਆਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਮੰਨਿਆ ਹਾਂਜੀ, ਆ ਮਨਿਆਰੀ ਦਾ ਸਮਾਨ ਸਾਰਾ ਲੱਗਾ ਹੋਇਆ, ਤੁਹਾਨੂੰ ਦੱਸਿਆ ਹੀ ਸੀ। ਵੇਖੋ, ਬਹੁਤ ਵਧੀਆ ਦੁਕਾਨਾਂ ਲੱਗੀਆਂ ਨੇ। ਸਾਰੇ ਇੱਥੇ ਗੁਰੂ ਘਰ ਆਉਂਦੇ ਨੇ, ਵਧੀਆ ਆਪਣੇ ਕਮਾਈ ਵਾਸਤੇ ਆਉਂਦੇ ਨੇ ਇਹ। ਸਾਧ ਸੰਗਤ ਖਰੀਦਦਾਰੀ ਕਰ ਰਹੀ ਹੈ, ਅਸੀਂ ਵੀ ਇੱਥੇ ਕਰ ਰਹੇ, ਸਾਰਾ ਆਨੰਦ ਮੰਗਲ ਲੈ ਰਹੇ ਹਾਂ। ਬੱਚਿਆਂ ਨੂੰ ਸਮਾਨ ਦਵਾਇਆ ਇੱਥੋਂ। ਹੁਣ ਆਪਾਂ ਜਾਵਾਂਗੇ ਵਾਪਸੀ। ਇਸ ਤੋਂ ਟਿੱਲਾ ਸਾਹਿਬ ਗੁਰੂ ਘਰ ਦਾ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ ਨੈਕਸਟ ਵਲੌਗ ਦੇ ਵਿੱਚ। ਤੁਸੀਂ ਆਪਣਾ ਚੈਨਲ Subscribe ਕਰਨਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।